ਤਾਂ ਦੋਸਤੋ, ਦੇਖ ਸਕਦੇ ਹੋ, ਹੁਸੈਨੀਵਾਲਾ ਬਾਰਡਰ ਦੀ ਇਹ ਪਾਰਕਿੰਗ ਦੇ ਵਿੱਚ ਖੜੇ ਆ। ਤਾਂ ਦੱਸ ਰਹੇ ਆ ਕਿ ਅੱਜ ਜੋ ਕਿ ਝੂਠਾਂ ਦੀ ਸਰਕਾਰ ਭਗਵੰਤ ਮਾਨ ਦੱਸ ਰਿਹਾ ਕਿ ਇੱਥੇ ਆ ਰਿਹਾ ਹੈ ਫਿਰੋਜ਼ਪੁਰ ਦੇ ਇਲਾਕੇ ਵਿੱਚ। ਤਾਂ ਇੱਧਰ ਟਰਾਲੀ ਦੇ ਉੱਪਰ ਅਚਾਰ ਲੱਦਿਆ ਹੈ ਤੇ ਨਾਲ ਇੱਧਰ ਤੁਹਾਨੂੰ ਆਪਾਂ ਅੰਕਲ ਹੋਣੀ ਹੈਗੇ ਆ, ਤਾਂ ਇਹਨਾਂ ਨਾਲ ਤੁਹਾਨੂੰ ਮਿਲਾਉਂਦੇ ਆ। ਅੰਕਲ ਜੀ, ਇਹ ਜਿਹੜਾ ਤੁਸੀਂ ਇਹ ਅਚਾਰ ਲੈ ਕੇ ਆਏ ਹੋ, ਇਹ ਤੁਹਾਨੂੰ ਕਿਸੇ ਸਰਕਾਰ ਨੇ ਦਿੱਤਾ ਜੀ?
ਨਹੀਂ ਜੀ, ਸਰਕਾਰ ਨੇ ਨਹੀਂ ਦਿੱਤਾ ਸਾਨੂੰ ਤਾਂ।
ਗੁਰਦੁਆਰੇ।
ਉੱਥੇ ਲਿਖਾਇਆ ਸੀ, ਮਿੰਟੂ ਵੋਹਰੇ ਨੇ ਸਾਨੂੰ ਕਿਹਾ ਸੀ। ਬਾਕੀ ਉਸ ਦਾ ਹੁਣ ਅਗਾਂਹ ਪਤਾ ਨਹੀਂ ਕਿਵੇਂ ਉਸ ਨੇ ਸਾਨੂੰ ਚੁਕਾਇਆ ਹੈ, ਉਹਦੇ ਤਰੀਕੇ ਅਸੀਂ ਲੈ ਕੇ
ਗੁਰਦੁਆਰੇ ਗੁਰਦੁਆਰੇ ਜੀਤਪੁਰ ਆਖਰੀ ਪਿੰਡ ਦਰਿਆ ਦੇ ਕੰਢੇ ਦੇ ਚੁੱਗੇ ਸ਼ੀਨਾ ਸਿੰਘ ਵਾਲੇ, ਬਿਲਕੁਲ ਦਰਿਆ ਦੇ ਕੰਢੇ ਤੇ,
ਤੇ ਅੰਕਲ, ਤੁਹਾਡਾ ਪਿੰਡ ਵੀ ਦੱਸ ਦਿਓ ਅੱਗੇ, ਤੁਹਾਡਾ ਪਿੰਡ ਕਿਹੜਾ ਹੈ?
ਦਰਿਆ ਦੀ ਖੰਮ ਦੇ ਉੱਤੇ, ਜਿੱਥੋਂ ਦਰਿਆ ਮੰਨ ਲੈ ਪਹਿਲਾ ਪਿੰਡ ਸਟਾਰਟ ਹੁੰਦਾ ਪਿਆ ਦਰਿਆ।
ਸਤਲੁਜ ਦਰਿਆ ਦੇ ਕੰਢੇ ਤੇ ਆਖਰੀ ਪਿੰਡ ਸਾਡਾ ਜੀ।
ਤੇ ਇਹ ਜੋ ਤੁਸੀਂ ਹੁਣ ਇਹ ਰੋਟੀ ਖਾ ਰਹੇ ਹੋ, ਇਹ ਤੁ- ਤੁਹਾਨੂੰ ਇਹ ਕਦੋਂ ਤੋਂ ਬਾਅਦ ਹੁਣ ਰੋਟੀ ਮਿਲ ਰਹੀ ਹੈ?
ਹਾਂਜੀ,
ਇਸ ਤੋਂ ਪਹਿਲਾਂ ਰੋਟੀ ਤੁਹਾਨੂੰ ਕਦੋਂ ਮਿਲੀ ਹੈ?
ਰੋਟੀ ਕੱਲ ਕੱਲ ਗਈ ਸੀ ਟਰਾਲੀ ਇੱਕ, ਤੇ ਬਾਕੀ ਅ-
ਕੱਲ ਮਿਲੀ ਹੈ ਜੀ, ਅੱਜ ਸਵੇਰ ਦੀ ਆ, ਹੁਣ ਖਾਣ ਲੱਗੇ ਜੀ।
ਅੱਗੇ ਕੋਈ ਨਹੀਂ ਜਾਣੇ।
ਅੱਗੇ ਪਹਿਲਾਂ ਕੋਈ ਨਹੀਂ ਗਈ। ਸਾਡੇ ਪਿੰਡ ਤੋੜ ਟੁੱਟਿਆ ਸੀ, ਉਹ ਫਿਰ ਅਸੀਂ ਤੋੜ ਬੰਨਿਆ ਸੀ।
ਕੱਲ ਟਰਾਲੀ ਇੱਕ ਪਹੁੰਚੀ ਟੋਟ
ਹੁਣ ਅੱਜ ਕਹਿੰਦੇ ਸੀ ਲੰਗਰ ਲੈ ਕੇ ਜਾਵਾਂਗੇ। ਹੁਣ ਵੇਖੋ, ਅਸੀਂ ਤਾਂ ਇੱਧਰ ਅਚਾਰ ਲੱਦਣ ਆ ਗਏ। ਹੁਣ ਉੱਥੇ ਪਹੁੰਚਾ ਜਾਂ ਨਹੀਂ ਪਹੁੰਚਾ, ਇਹ ਤਾਂ ਹੁਣ ਸਾਨੂੰ ਨਹੀਂ ਪਤਾ।
ਮਰਦੇ ਪਏ ਨੇ।
ਆ ਸਵੇਰ ਤੋਂ ਛੇ ਵਜੇ ਤੋਂ ਨਿਕਲਿਆ ਉੱਥੋਂ, ਚੂਚਕ ਪਿੰਡ ਤੋਂ ਅਸੀਂ ਆ ਗੱਠਾ ਲੱਦ ਕੇ ਲਿਆਂਦੇ ਆ।
ਵਜੀਦਪੁਰ ਚੋਂ ਨਾ ਸਾਨੂੰ ਚਾਰ ਮਿਲੇ, ਅਸੀਂ ਆਪ ਦਾ ਟਰੈਕਟਰ ਲੈ ਕੇ ਗਏ ਹਾਂ ਜੀ।
ਤਾਂ ਦੇਖ ਸਕਦੇ ਹੋ, ਇਹ ਜੋ ਅੰਕਲ ਹੋਣੀ ਲੰਗਰ ਛਕ ਰਹੇ, ਤਾਂ ਟਾਈਮ ਤਕਰੀਬਨ ਦੋ ਤੋਂ ਵੀ ਜ਼ਿਆਦਾ ਦਾ ਟਾਈਮ ਹੋ ਚੁੱਕਿਆ ਦੁਪਹਿਰ ਦੇ, ਤੇ ਸਵੇਰੇ ਤੋਂ ਇਹਨਾਂ ਨੂੰ ਲੰਗਰ ਪ੍ਰਸ਼ਾਦਾ ਨਹੀਂ ਮਿਲਿਆ। ਕੱਲ ਜੋ ਇਹਨਾਂ ਕੋਲ ਜੋ ਸਿੱਖ ਜਥੇਬੰਦੀਆਂ, ਆਪਣੇ ਪੰਜਾਬ ਦੇ ਆਮ ਲੋਕ ਜੋ ਸੇਵਾਦਾਰ ਲੰਗਰ ਪ੍ਰਸ਼ਾਦਾ ਲੈ ਕੇ ਆ ਰਹੇ ਨੇ, ਤਾਂ ਉਹ ਜਿਵੇਂ ਕਿਸੇ ਕੋਲ ਅੱਗੇ ਤੱਕ ਪਹੁੰਚਿਆ ਜਾਂਦਾ, ਲੰਗਰ ਲੈ ਕੇ ਜਾਂਦੇ। ਪਰ ਅੱਜ ਦੀ ਜੋ ਹਾਲਾਤ ਨੇ,
ਸਾਡੇ ਤੱਕ ਵੀਰ ਜੀ ਕੋਈ ਨਹੀਂ ਪਹੁੰਚਿਆ ਅੱਜ ਤੱਕ। ਕੱਲ ਇੱਕ ਟਰਾਲੀ ਕੱਲ ਲੰਗਰ ਉੱਥੇ ਸਾਨੂੰ ਮਿਲਿਆ।
ਭਗਵੰਤ ਮਾਨ ਝੂਠਾਂ ਦੀ ਸਰਕਾਰ ਅੱਜ ਫਿਰੋਜ਼ਪੁਰ ਦੇ ਇਲਾਕੇ 'ਚ ਆ ਰਹੀ ਹੈ, ਤਾਂ ਇਹ ਜੋ ਅੱਗੇ ਬਾਰਡਰ ਪੱਟੀ ਤੇ ਬੈਠੇ ਲੋਕ ਨੇ, ਉਹਨਾਂ ਤੱਕ ਕੋਈ ਵੀ ਲੰਗਰ ਪ੍ਰਸ਼ਾਦਾ ਨਹੀਂ ਪਹੁੰਚ ਰਿਹਾ।
ਆਪਣੇ ਪਿੰਡਾਂ ਦੇ ਸੇਵਾਦਾਰ ਸਾਨੂੰ ਪਹੁੰਚਾ ਰਹੇ ਨੇ।
ਤੇ ਲੰਗਰ ਪ੍ਰਸ਼ਾਦਾ ਤੁਸੀਂ ਦੇਖ ਸਕਦੇ ਹੋ, ਇਹ ਵੀਰ ਹੋਣੀ ਲੈ ਕੇ ਆਇਆ। ਤੇ ਸਾਰਾ ਕੁਝ ਇੱਥੇ ਜੋ ਹੁਸੈਨੀਵਾਲਾ ਬਾਰਡਰ ਦੀ ਪਾਰਕਿੰਗ ਹੈ, ਉੱਥੇ ਹੀ ਰੋਕ ਦਿੱਤਾ ਗਿਆ, ਅੱਗੇ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਇਹ ਅਚਾਰ ਦੀ ਟਰਾਲੀ ਜੋ ਕਿਸੇ ਦਾਨੀ ਸੱਜਣ ਨੇ, ਮਾਂਟੂ ਵੋਰਾ ਜੋ ਹੈਗੇ ਆ, ਉਹਨਾਂ ਨੇ ਦਿੱਤਾ ਆ, ਤੇ ਅੰਕਲ ਹੋਣੀ ਆਪਦੇ ਪੱਲਿਓਂ ਤੇਲ ਬਾਲ ਕੇ ਟਰੈਕਟਰ ਦੇ ਵਿੱਚ ਪਿੰਡ ਚੋਂ ਸੌ ਸੌ ਰੁਪਈਆ ਇਕੱਠਾ ਕਰਕੇ ਤੇ ਲੈ ਕੇ ਆਏ। ਤੇ ਜੋ ਪਿੱਛੇ ਹੁਸੈਨੀਵਾਲਾ ਬਾਰਡਰ ਨੂੰ ਸੜਕ ਜਾਂਦੀ ਆ, ਫਾ- ਰੇਲਵੇ ਫਾਟਕ, ਉੱਥੇ ਵੀ ਇੰਨਾ ਪੁਲਿਸ ਇਹਨਾਂ ਭਗਵੰਤ ਮਾਨ ਸਰਕਾਰ ਨੇ ਲਾ ਦਿੱਤੀ ਹੈ ਕਿ ਅੱਗੇ ਕਿਸੇ ਨੂੰ ਜਾਣ ਹੀ ਨਹੀਂ ਦਿੱਤਾ ਜਾ ਰਿਹਾ।
ਪਿਛਲੇ ਦਸ ਦਿਨ ਤੋਂ ਲੈ ਕੇ ਪੰਦਰਾਂ ਦਿਨ ਹੋ ਚੁੱਕੇ ਆ ਪਾਣੀ ਨਾਲ ਡੁੱਬ ਰਹੇ ਲੋਕ, ਤਾਂ ਆਪ ਪਤਾ ਨਹੀਂ ਕਿੱਥੇ ਫਿਰਦਾ ਰਿਹਾ ਤੇ ਹੁਣ ਖਾਨਾ ਪੂਰਤੀ ਕਰ- ਕਰਨ ਲਈ ਇੱਥੇ ਆ ਰਿਹਾ ਏ, ਤਾਂ ਲੋਕਾਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤੇ ਆਪਾਂ ਵੀ ਇੱਧਰ ਸੇਵਾ ਲੈ ਕੇ ਆਏ ਸੀ, ਤਾਂ ਆਪਣੀ ਟਰਾਲੀ ਦੇ ਵਿੱਚ ਲੰਗਰ, ਪ੍ਰਸ਼ਾਦਾ, ਚਾਵਲ ਤੇ ਹੋਰ ਵੀ ਜੋ ਦਵਾਈਆਂ ਆਪਾਂ ਲੈ ਕੇ ਆਏ ਆ, ਦੇਖ ਸਕਦੇ ਹੋ ਤੁਸੀਂ। ਤਾਂ ਅੱਗੇ ਨਹੀਂ ਜਾਣ ਦਿੱਤਾ ਰ- ਜਾ ਰਿਹਾ, ਕਿਉਂਕਿ ਜਦੋਂ ਤੱਕ ਭਗਵੰਤ ਮਾਨ ਇੱਥੋਂ ਹੋ ਕੇ ਚਲੇ ਨਹੀਂ ਜਾਂਦੇ, ਉਦੋਂ ਤੱਕ ਕਿਸੇ ਵੀ ਸੇਵਾਦਾਰ ਨੂੰ ਅੱਗੇ ਨਹੀਂ ਜਾਣ ਦੇ ਦਿੱਤਾ ਜਾਏਗਾ। ਤਾਂ ਦੇਖ ਸਕਦੇ ਹੋ, ਹੁਣ ਆ ਜੋ ਗੱਡੀਆਂ ਵਾਪਸ ਆ ਰਹੀਆਂ, ਇਹ ਝੂਠਾਂ ਦੀ ਸਰਕਾਰ, ਮਾਨ ਸਰਕਾਰ, ਜੋ ਭਗਵੰਤ ਮਾਨ ਵਾਪਸ ਜਾ ਰਿਹਾ ਹੈ, ਫਿਰੋਜ਼ਪੁਰ ਦੇ ਇਲਾਕੇ ਪਿੰਡ ਰਾਜੋਕੇ ਗੱਟੀ ਵੱਲ ਆਇਆ ਆ ਤੇ ਲੋਕਾਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਗਿਆ। ਇਹਦੇ ਹੋਣ ਕਰਕੇ ਜੋ ਪਿੱਛੋਂ ਸੇਵਾਦਾਰ ਵੀਰ ਲੰਗਰ, ਦਵਾਈਆਂ ਤੇ ਹੋਰ ਵੀ ਪਸ਼ੂਆਂ ਦੇ ਖਾਣ ਲਈ ਸਮਾਨ ਲੈ ਕੇ ਆ ਰਹੇ ਆ, ਤੇ ਉਹਨਾਂ ਨੂੰ ਹੁਸੈਨੀਵਾਲਾ ਹੀ ਰੋਕਿਆ ਗਿਆ ਸੀ ਤੇ ਹੁਣ ਜਾਣ ਤੋਂ ਬਾਅਦ ਹੀ।